ਬੜਾ ਅਹਿਮ ਫੈਸਲਾ ਆਪਾਂ ਕਹੀਏ ਕਿ ਕਿਸਾਨ ਜਥੇਬੰਦੀਆਂ ਨੇ ਲਿਆ ਕਿ ਜਿਹੜਾ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਪੰਜ ਫਸਲਾਂ ਦੇ ਉੱਪਰ ਕਪਾਹ ਹੋ ਗਿਆ, ਉਸ ਦੇ ਵਿੱਚ ਗੰਨਾ ਹੋ ਗਿਆ ਤੇ ਤਿੰਨ ਦਾਲਾਂ ਹੋ ਗਈਆਂ, ਐਮਐਸਪੀ ਤੈਅ ਕਰ ਦਾਂਗੇ। ਹਾਲਾਂਕਿ ਤਿੰਨ ਦਾਲਾਂ ਦਾ ਜ਼ਿਕਰ ਕਰ ਰਹੀ ਹੈ ਕੇਂਦਰ ਸਰਕਾਰ ਕਿ ਉਹ ਜੇਕਰ ਡਿਵਰਸੀਫਿਕੇਸ਼ਨ ਹੋਊਗਾ ਤਾਂ ਦਾਲਾਂ ਦੇ ਉੱਪਰ ਐਮਐਸਪੀ ਫਿਰ ਹੀ ਮਿਲੂਗਾ, ਬਾਕੀ ਕਣਕ ਝੋਨੇ ਤੇ ਉਸੇ ਤਰ੍ਹਾਂ ਦਾ ਐਮਐਸਪੀ ਜਾਰੀ ਰਹੂਗਾ। ਜਗਜੀਤ ਸਿੰਘ ਡੱਲੇਵਾਲ ਮੇਰੇ ਨਾਲ ਮੌਜੂਦ ਹੈ। ਡੱਲੇਵਾਲ ਸਾਹਿਬ, ਬੜਾ ਸਪਸ਼ਟ ਕਈ ਖਬਰਾਂ ਦੇ ਛਾਪਿਆ ਹੈਗਾ ਕਿ ਤਿੰਨ ਦਾਲਾਂ ਦੇ ਉੱਪਰ ਜੇਕਰ ਤੁਸੀਂ ਡਿਵਰਸੀਫਿਕੇਸ਼ਨ ਕਰਦੇ ਹੋ ਤਾਂ ਉਹਨਾਂ ਉੱਪਰ ਐਮਐਸਪੀ ਮਿਲੂਗਾ, ਜਦੋਂ ਕਿ ਕਪਾਹ ਤੇ ਗੰਨੇ ਦੇ ਉੱਪਰ ਐਮਐਸਪੀ ਕੇਂਦਰ ਸਰਕਾਰ ਦੇਣ ਨੂੰ ਤਿਆਰ ਹੈ। ਨਾਲ ਦੀ ਨਾਲ ਕਣਕ ਤੇ ਝੋਨੇ ਦੇ ਉੱਪਰ ਪੂਰੇ ਦੇਸ਼ ਦਾ ਉਹ ਗੱਲ ਕਰ ਰਹੇ ਆ, ਪੰਜਾਬ ਦਾ ਕਣਕ ਝੋਨਾ ਤਾਂ ਉਸੇ ਤਰ੍ਹਾਂ ਹੀ ਚੱਕਿਆ ਜਾਣਾ ਹੈ।
ਦੇਖੋ, ਉਹਦੇ 'ਚ ਨਾ ਜੀ ਸਮਝਣ ਵਾਲੀ ਗੱਲ ਇਹ ਹੈ ਕਿ ਪੰਜ ਫਸਲਾਂ ਨੂੰ ਕਹਿਣਾ ਇੱਕ ਤਰ੍ਹਾਂ ਦਾ ਪੂਰੇ ਦੇਸ਼ ਦੇ ਕਿਸਾਨਾਂ ਨਾਲ ਬੇਇਨਸਾਫੀ ਹੈ, ਕਿਉਂਕਿ ਦੇਸ਼ ਦਾ ਕਿਸਾਨ ਲਗਾਤਾਰ ਐਮਐਸਪੀ, ਪਹਿਲੀ ਤਾਂ ਗੱਲ ਹੈ, ਸਵਾਲ ਇਹ ਹੈ ਕਿ ਐਮਐਸਪੀ ਹੈ ਕੀ ਚੀਜ਼? ਮਿਨੀਮਮ ਸਪੋਰਟ ਪ੍ਰਾਈਸ, ਭਾਵ ਕਿ ਤੁਹਾਨੂੰ ਘੱਟ ਤੋਂ ਘੱਟ ਆਹ ਦੇ ਦਿਆਂਗੇ, ਤੇ ਜਿਹੜਾ ਘੱਟ ਤੋਂ ਘੱਟ ਆਹ ਦੇਣਾ ਉਹ ਅਨਾਉਂਸ ਕੀਤਾ ਹੈ, ਤੇ ਉਹਦੇ ਉਹ ਵੀ ਉਹਨੂੰ ਮਿਲੇ ਨਾ, ਜਿਹਦਾ ਜਿਹਦਾ ਸਿੱਟਾ ਕੀ ਨਿਕਲਿਆ ਹੈ? ਅੱਜ ਸਾਡੇ ਦੇਸ਼ ਦਾ ਸੱਤ ਲੱਖ ਕਿਸਾਨ ਸੁਸਾਈਡ ਕਰ ਗਿਆ ਹੈ। ਹੁਣ ਜਦੋਂ ਸਾਡੇ ਦੇਸ਼ ਦਾ ਸੱਤ ਲੱਖ ਕਿਸਾਨ ਸੁਸਾਈਡ ਕਰ ਗਿਆ ਹੈ, ਤਾਂ ਫਿਰ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੇਖੋ ਵੀ ਐਉਂ ਕਹਿ ਦੇਣਾ ਕਿ ਜਿਹੜੇ ਆ ਪੰਜ ਫਸਲਾਂ ਬੀਜਣਗੇ ਇਹਨਾਂ ਨੂੰ ਤਾਂ ਅਸੀਂ ਮਰਨ ਤੋਂ ਬਚਾ ਲਾਂਗੇ, ਬਾਕੀ ਫਸਲਾਂ ਵਾਲੇ ਮਰਦੇ ਤਾਂ ਮਰੋ। ਉਹਦੇ 'ਚ ਵੀ ਇੱਕ ਹੋਰ ਸ਼ਰਤ ਕਿ ਜਿਹੜੇ ਡਿਵਰਸੀਫਿਕੇਸ਼ਨ ਕਰਨਗੇ, ਮੰਨ ਲਓ ਮੈਂ ਇੱਥੇ ਆਪਦੀ ਮੂੰਗੀ ਲਾ ਲਈ, ਡਿਵਰਸੀਫਿਕੇਸ਼ਨ ਕਰਕੇ ਝੋਨਾ ਛੱਡਤਾ, ਮੂੰਗੀ ਲਾ ਲਈ। ਇੱਥੇ ਮੇਰੇ ਪਿੰਡ ਦਾ ਬੰਦਾ ਕੋਈ ਪੰਜਾਹ ਕਿੱਲੇ ਮੂੰਗੀ ਪਹਿਲੇ ਦੀ ਵਿਚਾਰਾ ਬੀਜਦਾ ਆਉਂਦਾ, ਫਿਰ ਇਹਦਾ ਮਤਲਬ ਤਾਂ ਛੱਡ ਦਿਆਂਗੇ ਆਪਾਂ, ਕਿਉਂਕਿ ਉਹਨੇ ਕਿਹੜਾ ਡਿਵਰਸੀਫਿਕੇਸ਼ਨ ਕੀਤੀ ਹੈ, ਉਹਨੇ ਕਿਹੜਾ ਤਬਦੀਲੀ ਕੀਤੀ ਹੈ। ਸੋ ਇਹ ਬਹੁਤ ਸਾਰੀਆਂ ਤਰੁੱਟੀਆਂ ਐ ਗੱਲਾਂ ਇਹਨਾਂ 'ਚ। ਦੂਜੀ ਗੱਲ ਇਹ ਹੈ ਕਿ ਜਦੋਂ ਦੇਸ਼ ਦਾ ਕਿਸਾਨ ਖੁਦਕੁਸ਼ੀ ਕਰ ਰਿਹਾ ਹੋਵੇ, ਉਦੋਂ ਕਿਸਾਨ ਨੂੰ ਮਰਦਾ ਛੱਡਣਾ ਇਹ ਠੀਕ ਨਹੀਂ ਗੱਲ ਹੈ ਸਰਕਾਰ ਵਾਸਤੇ। ਇਸੇ ਨੂੰ ਆਧਾਰ ਬਣਾ ਕੇ ਹੀ ਅਸੀਂ ਇਹ ਕਿਹਾ ਹੈ ਕਿ ਸਰਕਾਰ ਸਾਰੇ ਦੇ ਸਾਰੇ ਤੇਈ ਦੀਆਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵੇ, ਤਾਂ ਕਿ ਪੂਰੇ ਦੇਸ਼ ਦਾ ਕਿਸਾਨ ਬਚਾਇਆ ਜਾ ਸਕੇ।
ਡੱਲੇਵਾਲ ਸਾਹਿਬ, ਉਹ ਜ਼ਿਕਰ ਕਰ ਰਹੇ ਆ ਕਿ ਜੋ ਮਿਲ ਰਿਹਾ ਹੈਗਾ, ਜਿਵੇਂ ਹੁਣ ਪੰਜਾਬ ਦਾ ਪਾਣੀ ਦਾ ਪੱਧਰ, ਹਰਿਆਣੇ ਦਾ ਪਾਣੀ ਦਾ ਪੱਧਰ ਨੀਵਾਂ ਹੁੰਦਾ ਜਾ ਰਿਹਾ, ਜੇਕਰ ਕਣਕ ਦੇ ਝੋਨੇ ਦੇ ਉੱਪਰ ਫਸੇ ਰਹੇ, ਹਾਲਾਂਕਿ ਉਸ ਤੇ ਤਾਂ ਜਾਰੀ ਰਹਿਣਾ, ਜੇਕਰ ਕਿਸਾਨ ਕੋਈ, ਕਿਉਂਕਿ ਕਿਸਾਨ ਤਾਂ ਕਹਿ ਰਹੇ ਸੀ ਕਿ ਸਾਨੂੰ ਇਹਨਾਂ ਵਿੱਚੋਂ ਕੱਢਣਾ ਚਾਹੁੰਦੇ ਆ, ਅਸੀਂ ਨਿਕਲਣਾ ਚਾਹੁੰਦੇ, ਪਰ ਸਰਕਾਰ ਮੁੱਲ ਤਾਂ ਦੇਵੇ। ਸਰਕਾਰ ਕਹਿੰਦੀ ਅਸੀਂ ਐਮਐਸਪੀ ਦੇਣ ਨੂੰ ਤਿਆਰ ਹਾਂ ਜੇਕਰ ਤੁਸੀਂ ਇਹ ਤਿੰਨ ਚਾਰ ਫਸਲਾਂ ਬੀਜ ਲੈਂਦੇ ਹੋ ਝੋਨੇ, ਕਣਕ ਤੇ ਝੋਨੇ ਦੀ ਥਾਂ ਤੇ।
ਨਹੀਂ, ਮੰਨ ਲਓ ਮੰਨ ਲਓ ਹੁਣ ਇੱਕ ਸਵਾਲ ਇਹ ਤੇ ਹੋਰ ਵੀ ਖੜਾ ਹੋਣਾ ਹੈ ਇਹਨੂੰ ਛੱਡਿਆ, ਕੀ ਬੀਜਣਗੇ ਭਲਾ ਲੋਕ? ਜਾਂ ਤਾਂ ਨਰਮਾ ਜਾਂ ਮੂੰਗੀ, ਦਾਲਾਂ ਬੀਜਣਗੇ ਨਾ। ਹੁਣ ਜਿਸ ਵੇਲੇ ਨਰਮਾ ਆਪਣਾ ਝੋਨਾ ਹੁੰਦਾ ਉਹ ਸੀਜ਼ਨ, ਜਦੋਂ ਬਰਸਾਤਾਂ ਦਾ ਸੀਜ਼ਨ ਆਉਂਦਾ ਹੈ, ਉਸ ਵੇਲੇ ਜਿਨ੍ਹਾਂ ਨੇ ਖੇਤੀ ਕਰਨੀ ਉਹਨਾਂ ਨੂੰ ਪਤਾ ਹੈ, ਦਫ਼ਤਰਾਂ 'ਚ ਬੈਠਿਆਂ ਨੂੰ ਨਹੀਂ ਪਤਾ ਕਿ ਕੀ ਉਸ ਟਾਈਮ ਦੇ ਉੱਤੇ ਸਾਡਾ ਪੰਜਾਬ ਇਸ ਕਾਬਲ ਹੈ ਕਿ ਮੂੰਗੀ ਬੀਜ ਸਕੂਗਾ। ਹਾਂ, ਕੋਈ ਰੇਗਿਸਤਾਨ ਦਾ ਇਲਾਕਾ ਵੀ ਜਿੰਨਾ ਮਰਜ਼ੀ ਪੈ ਜੇ, ਉੱਥੇ ਅਗਰ ਮੂੰਗੀ ਬੀਜੀ ਜਾਏ ਤਾਂ ਉਹ ਮੂੰਗੀ ਨਹੀਂ ਮਰੇਗੀ, ਉਹ ਮੂੰਗੀ ਬਚ ਜਾਏਗੀ। ਲੇਕਿਨ ਸਾਡੇ ਤਾਂ ਇੱਕ ਮੀਂਹ ਜ਼ਿਆਦਾ ਪੈ ਜੇ ਤਾਂ ਮੂੰਗੀ ਮਰ ਜਾਂਦੀ ਹੈ। ਇਹ ਕਿਹੜੀ ਡਿਵਰਸੀਫਿਕੇਸ਼ਨ ਦੀ ਗੱਲ ਹੈ? ਇਹ ਗੱਲਾਂ ਜਿਹੜੀਆਂ ਕਰਨੀਆਂ ਬੜੀਆਂ ਸੌਖੀਆਂ ਲੱਗਦੀਆਂ ਨੇ, ਲੇਕਿਨ ਹਾਂ, ਡਿਵਰਸੀਫਿਕੇਸ਼ਨ ਜਿਹੜੀ ਤੁਸੀਂ ਗੱਲ ਕਰਦੇ ਹੋ, ਅਸੀਂ ਕਹਿੰਦੇ ਸਾਰੀਆਂ ਫਸਲਾਂ ਤੇ ਸਰਕਾਰ ਸਾਨੂੰ ਐਮਐਸਪੀ ਦੇਵੇ। ਸਾਨੂੰ ਮੂੰਗੀ ਨਾ ਠੀਕ ਲੱਗੂ, ਅਸੀਂ ਦੂਜੀ ਬੀਜ ਲਾਂਗੇ, ਦੂਜੀ ਨਾ ਫੀਸ ਠੀਕ ਲੱਗੂ, ਅਸੀਂ ਤੀਜੀ ਬੀਜ ਲਾਂਗੇ। ਅਸੀਂ ਲੋਕ ਵੀ ਚਾਹੁੰਦੇ ਨੇ ਕਿ ਅਸੀਂ ਝੋਨੇ ਦੇ ਚੱਕਰਵਿਊ ਚੋਂ ਬਾਹਰ ਆਈਏ, ਲੇਕਿਨ ਉਹ ਤਾਂ ਹੀ ਆ ਸਕਦੇ ਨੇ ਜੇਕਰ ਸਾਰੀਆਂ ਫਸਲਾਂ ਦੇ ਉੱਤੇ ਸਰਕਾਰ ਐਮਐਸਪੀ ਦੀ ਗਰੰਟੀ ਦੇਵੇ, ਉਹਦੇ ਨਾਲ ਕਿਸਾਨ ਨੂੰ ਸਮਰੱਥ ਕਰਨ ਦੀ ਕੋਸ਼ਿਸ਼ ਕਰੇ ਸਰਕਾਰ।
Dallewal ਸਾਹਿਬ, ਬੜਾ ਅਹਿਮ ਆਪਾਂ ਕੀ ਕੀ ਹੋ ਜਾਂਦਾ ਕਿ ਤੁਸੀਂ ਜਿਹੜਾ ਐਸਕੇਐਮ ਨੇ ਤੁਹਾਨੂੰ ਪੱਤਰ ਲਿਖਿਆ ਸੀ, ਸੰਯੁਕਤ ਕਿਸਾਨ ਮੋਰਚਾ ਨੇ, ਤੁਸੀਂ ਉਸ ਦੇ ਜਵਾਬ ਦਿੱਤੇ, ਦੋ ਦੋ ਜਵਾਬ ਦਿੱਤੇ ਗਏ। ਇੱਕ ਤਾਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਪਲੱਸ ਕੇ ਕੇ ਐਮ ਐਮ ਕਿਸਾਨ ਮਜ਼ਦੂਰ ਮੋਰਚਾ ਦਾ ਇੱਕ ਸਾਂਝਾ ਜਵਾਬ ਹੈ, ਇੱਕ ਤੁਹਾਡੇ ਲੈਟਰ ਉੱਪਰ ਅਲੱਗ ਤੋਂ ਜਵਾਬ ਹੈ। ਇਹ ਦੋ ਜਵਾਬ ਦਾ ਕਾਰਨ ਕੀ ਹੈ? ਤੁਹਾਡਾ ਜਵਾਬ ਅਲੱਗ ਜਾਂਦਾ ਤੇ ਤੁਹਾਡੇ ਦੋਨਾਂ ਫੋਰਮਾਂ ਦਾ ਇੱਕ ਜਵਾਬ ਕਿ ਇਕੱਠਾ ਜਾਂਦਾ, ਜਿਸ 'ਚ ਤੁਸੀਂ ਕਹਿ ਰਹੇ ਦੋਨਾਂ ਫੋਰਮਾਂ ਦਾ ਇਕੱਠਾ ਕਿ ਅਸੀਂ ਚਰਚਾ ਕਰਨ ਨੂੰ ਤਿਆਰ ਆ, ਬੈਠ ਕੇ ਗੱਲਬਾਤ ਕਰਨ ਨੂੰ ਤਿਆਰ ਹੈਗੇ ਆ।
ਦੇਖੋ, ਮੈਂ ਮੈਂ ਬੇਨਤੀ ਕਰਾਂ, ਅਸੀਂ ਸਾਡੇ ਕੁਝ ਜਿਹੜਾ ਦੂਸਰਾ ਫੋਰਮ ਆ ਸਾਡੇ ਵਿੱਚ, ਇਹ ਉਸ ਵੇਲੇ ਐਸਕੇਐਮ ਦਾ ਹਿੱਸਾ ਨਹੀਂ ਸੀ। ਇਹਨੂੰ ਉਹਨਾਂ ਸਿਧਾਂਤਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ, ਇਹਨੂੰ ਉਹਨਾਂ ਦੇ ਬਾਰੇ ਕੋਈ ਪਤਾ ਨਹੀਂ। ਅਸੀਂ ਜਿਹੜਾ ਇਹਦੇ ਇਹਦੇ ਨਾਲ ਸੀ, ਜਿਹੜਾ ਸਾਡਾ ਸਾਡਾ ਇਹ ਸੀਗਾ ਕਿ ਅਸੀਂ ਇਸ ਜਿਹੜੇ ਤੁਸੀਂ ਸੁਝਾਅ ਆਪਾਂ ਲਿਖਿਆ ਹੈ, ਇਹਦੇ ਨਾਲੋਂ ਬਦਲ ਕੇ ਤੁਸੀਂ ਆਪਦਾ ਜੋ ਤੁਹਾਡੇ ਤੇ ਐਲੀਗੇਸ਼ਨ ਲਿਖੇ ਲਾਏ ਨੇ, ਤੁਸੀਂ ਉਹਦਾ ਜਵਾਬ ਦਿਓ, ਜਿਹੜੇ ਸਾਡੇ ਤੇ ਐਲੀਗੇਸ਼ਨ।
ਨਹੀਂ ਨਹੀਂ Dallewal ਸਾਹਿਬ, ਇਹ ਜਿਹੜਾ ਆ ਤੁਹਾਡਾ ਹੈ, ਇਹ ਸਾਂਝਾ ਹੈ ਦੋਨਾਂ ਦਾ, ਦੋਨਾਂ ਫੋਰਮਾਂ ਦਾ ਸਾਂਝਾ, ਜਿਹੜਾ ਤੁਸੀਂ ਚਰਚਾ ਦੀ ਜਿਸ 'ਚ ਗੱਲ ਕਰ ਰਹੇ ਹੋ।
ਇਹ ਇਹ ਜਿਹੜਾ ਇਹ ਜਿਹੜਾ ਉਹਨਾਂ ਨੇ ਜਾਰੀ ਕੀਤਾ, ਅਸੀਂ ਇਹਦੇ ਤੇ ਉਦੋਂ ਹੀ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਨਹੀਂ, ਇਹ ਇਹ ਤੁਸੀਂ ਆਪਦੇ ਬੰਨਿਓ ਦੇ ਸਕਦੇ ਹੋ, ਸਾਡੇ ਬੰਨਿਓ ਨਹੀਂ। ਅਸੀਂ ਆਪਦੇ ਮਤਲਬ ਐਸਕੇਐਮ ਵੱਲੋਂ, ਕਿਉਂਕਿ ਉਹਨਾਂ ਨੇ ਮੇਰੇ ਤੇ ਸਵਾਲ ਕੀਤੇ ਆ, ਮੈਂ ਆਪਦੇ ਸਵਾਲਾਂ ਦੇ ਜਵਾਬ ਦੇਣੇ ਆ।
ਮਤਲਬ ਇਹ ਜਿਹੜਾ ਦੋਨਾਂ ਦੇ ਨਾਮ ਤੋਂ ਹੋਇਆ, ਤੁਹਾਡਾ ਨਾਮ ਮੰਨਿਆ ਜਾਵੇ ਇਸ ਨੂੰ।
ਹਾਂ, ਇਹ ਇਹ ਉਸ ਮਤਲਬ ਉਸੇ ਹਿੱਸੇ ਦਾ ਹੈ।
Dallewal ਸਾਹਿਬ, ਇੱਥੇ ਇੱਥੇ ਤਾਂ ਸਾਫ਼ ਤੌਰ ਤੇ ਲੱਗਦਾ ਕਿ ਦੋਨਾਂ ਫੋਰਮਾਂ ਦੇ ਵਿੱਚ ਏਕਤਾ ਹੈ ਨਹੀਂ ਇੱਥੇ।
ਨਹੀਂ, ਏਕਤਾ ਵਾਲੀ ਕੋਈ ਗੱਲ ਨਹੀਂ ਹੈ। ਉਹਦਾ ਮੈਂ ਦੱਸਦਾ ਕੀ ਫਰਕ ਹੈ।
ਤੁਸੀਂ ਜੇ ਏਕਤਾ ਨਾ ਹੁੰਦੀ ਫਿਰ ਅੰਦੋਲਨ ਕਿਵੇਂ ਚੱਲਦਾ? ਲੇਕਿਨ ਇਹ ਸਪਸ਼ਟ ਹੈ, ਇੱਕ ਮੈਂ ਸੁਣੋ, ਐਸਕੇਐਮ ਨੇ, ਐਸਕੇਐਮ ਨਾਨ ਪੋਲੀਟੀਕਲ ਨੇ ਉਸ ਐਸਕੇਐਮ ਦਾ ਹਿੱਸਾ ਰਿਹਾ।
ਨਹੀਂ, ਮੈਂ ਮੇਰਾ ਸਿੰਪਲ ਜਿਹਾ ਸਵਾਲ
ਇਹ ਐਸਕੇਐਮ, ਇਹ ਇਹ ਬੰਦੇ ਉਸ ਐਸਕੇਐਮ ਦਾ ਹਿੱਸਾ ਨਹੀਂ ਰਹੇ। ਜਿਹੜੇ ਬੰਦੇ ਉਸ ਐਸਕੇਐਮ ਦਾ ਹਿੱਸਾ ਨਹੀਂ ਰਹੇ, ਉਹਨਾਂ ਦਾ ਜਵਾਬ ਉਸ ਐਂਗਲ ਤੋਂ ਆਉਣਾ ਹੈ ਜਿਵੇਂ ਉਹਨਾਂ ਨੇ ਜਿਵੇਂ ਉਹਨਾਂ ਦਾ ਮਹਿਸੂਸ ਕੀਤਾ ਹੈ। ਅਸੀਂ ਤੇ ਐਸਕੇਐਮ ਨੂੰ ਬਰਾਬਰ ਬਣਾਉਣ ਵਾਲਿਆਂ 'ਚ, ਇਹਨੂੰ ਜਿਉਂਦਿਆਂ ਰੱਖਣ ਦਾ ਯਤਨ ਕਰਨ ਵਾਲਿਆਂ 'ਚ, ਔਰ ਲਗਾਤਾਰ ਇਹਨੂੰ ਜਿਉਂਦਿਆਂ ਰੱਖਣ ਦਾ ਯਤਨ ਕੀਤਾ ਹੈ। ਨਾਨ ਪੋਲੀਟੀਕਲ ਵਿਚਾਰਧਾਰਾ ਲੈ ਕੇ ਚੱਲੇ, ਨਾਨ ਪੋਲੀਟੀਕਲ ਵਿਚਾਰਧਾਰਾ ਦੇ ਉੱਤੇ ਸਟੈਂਡ ਕਾਇਮ ਰੱਖ ਕੇ ਚੱਲਣ ਵਾਲਿਆਂ 'ਚ। ਤੋ ਅਸੀਂ ਅਸੀਂ ਜਿਹੜਾ ਚੱਲ ਰਹੇ ਹਾਂ, ਜਿਹੜਾ ਅੰਦੋਲਨ ਅਸੀਂ ਇਕੱਠਾ ਹੋ ਕੇ ਲੜ ਰਹੇ ਹਾਂ, ਇਹ ਦੋਨੋਂ ਫੋਰਮਾਂ ਨੇ ਇਹਨਾਂ ਮੰਗਾਂ ਦੇ ਉੱਤੇ ਸਾਂਝੀ ਸਮਝ ਬਣਾ ਕੇ ਅਸੀਂ ਲੜਿਆ, ਉਹ ਤੇ ਅਸੀਂ ਲੜ ਰਹੇ ਹਾਂ।
ਡੱਲੇਵਾਲ ਸਾਹਿਬ, ਹੁਣ ਮੇਰੀ ਇਹ ਵੀ ਕਨਫਿਊਜ਼ਨ, ਪੰਜਾਬ ਦੇ ਲੋਕਾਂ ਦੀ ਵੀ ਕਨਫਿਊਜ਼ਨ ਹੋਊਗੀ, ਇੱਥੋਂ ਤੱਕ ਕਿ ਐਸਕੇਐਮ ਦੀ ਸ਼ਾਇਦ ਕਨਫਿਊਜ਼ਨ ਹੋਵੇ ਕਿ ਹੁਣ ਆਹ ਰਿਪਲਾਈ ਸਮਝਿਆ ਜਾਵੇ ਦੋਨਾਂ ਫੋਰਮਾਂ ਦਾ, ਕਿਉਂਕਿ ਦੋਨਾਂ ਫੋਰਮ ਤੁਸੀਂ ਅੰਦੋਲਨ ਇਕੱਠੇ ਕਰ ਰਹੇ ਹੈਗੇ ਹੋ, ਜਾਂ ਆਹ ਰਿਪਲਾਈ ਸਮਝਿਆ ਜਾਵੇ। ਇਹ ਤੁਹਾਡਾ ਇਕੱਲੇ ਦਾ ਹੋ ਗਿਆ, ਠੀਕ ਹੈ, ਇਹ ਤੁਹਾਡੇ ਦੋਨਾਂ ਫੋਰਮਾਂ ਦਾ ਹੋ ਗਿਆ, ਕਿਉਂਕਿ ਲੈਟਰ ਜਿਹੜਾ ਉੱਪਰ ਨਾਮ ਗਿਆ ਦੋਨਾਂ ਫੋਰਮਾਂ ਦਾ ਗਿਆ।
ਦੇਖੋ,
ਇਹ ਮੈਂ ਉਹ ਜ਼ਿਕਰ ਕਰ ਰਿਹਾ।
ਜਿਹੜਾ ਮੈਂ ਫਿਰ ਇੱਕ ਬੇਨਤੀ ਕੀਤੀ ਹੈ, ਮੈਂ ਤੁਹਾਨੂੰ ਦੋ ਵਾਰੀ ਇਹ ਗੱਲ ਕਲੀਅਰ ਕਰਤੀ ਹੈ ਕਿ ਜਦੋਂ ਉਹਨਾਂ ਨੇ ਚਿੱਠੀ ਲਿਖੀ ਹੈ, ਉਸ ਵੇਲੇ ਇਹ ਚਿੱਠੀ ਦੇ ਉੱਤੇ ਅਸੀਂ ਕਿਹਾ ਸੀਗਾ ਕਿ ਦੇਖੋ ਤੁਹਾਡੇ ਜਵਾਬ ਇਹ ਹੋ ਸਕਦੇ ਨੇ।
ਮੈਂ ਤੁਹਾਡੀ ਮਰਜ਼ੀ ਤੋਂ ਬਿਨਾਂ ਇਹ ਚਿੱਠੀ ਲਿਖੀ ਗਈ ਹੈ?
ਨਹੀਂ ਨਹੀਂ, ਸਾਡੇ ਕੋਲੇ ਆਈ ਨਾ ਇਹ, ਅਸੀਂ ਇਹਨੂੰ ਕਿਹਾ ਵੀ ਨਹੀਂ, ਅਸੀਂ ਜਿਹੜੇ ਜਵਾਬ ਦੇਣੇ ਚਾਹੁੰਦੇ ਹਾਂ, ਅਸੀਂ ਇਹਨਾਂ ਜਵਾਬ ਜਵਾਬ ਦੇ ਉੱਤੇ ਅਸੀਂ ਸੈਟੀਸਫਾਈ ਨਹੀਂ। S K M non political S K M non political ਵੱਖਰੇ ਤੌਰ ਦੇ ਉੱਤੇ ਆਪਦੇ ਉਹਨਾਂ ਗੱਲਾਂ ਦਾ ਜਵਾਬ ਦੇਊਗਾ। ਇਹ ਜਵਾਬ ਮਤਲਬ ਉਹਦੇ ਉੱਤੇ ਅਸੀਂ ਸਹਿਮਤ ਨਹੀਂ ਸੀਗੇ।
ਤੁਸੀਂ ਇਸ ਜਵਾਬ ਦੇ ਉੱਪਰ ਸਹਿਮਤ ਨਹੀਂ ਹੋਗੇ, ਉਹ ਸਿਰਫ ਕਿਸਾਨ ਮਜ਼ਦੂਰ ਮੋਰਚਾ ਦਾ ਜਵਾਬ ਹੈ।
ਕਿਸਾਨ ਮਜ਼ਦੂਰ ਮੋਰਚੇ ਦਾ ਜਵਾਬ ਹੈ।
ਤੇ ਹੁਣ ਐਸਕੇਐਮ ਇਸ ਉੱਪਰ ਕੀ ਰਿਐਕਟ ਕਰੂ, ਕਿਉਂਕਿ ਇਸ 'ਚ ਤਾਂ ਮਿਠਾਸ ਹੈ, ਇਸ 'ਚ ਖਟਾਸ ਹੈ।
ਨਹੀਂ, ਖਟਾਸ ਰਹੇ ਮਿਠਾਸ ਰਹੇ, ਜਿਹੜੇ ਗੱਲ ਹੈ ਉਹ ਤੋਂ ਤਾਂ ਫਿਰ ਅਸੀਂ ਤਾਂ ਜਵਾਬ ਆ ਉਹਦੇ, ਅਸੀਂ ਤਾਂ ਉਹਨਾਂ ਸਵਾਲਾਂ ਦੇ ਜਵਾਬ ਮੰਗਣੇ ਆ ਨਾ। ਜਦੋਂ ਸਾਡੇ ਤੇ ਅਗਲੇ ਨੇ ਸਵਾਲ ਕੀਤਾ ਹੈ ਕਿ ਡੱਲੇਵਾਲ ਗਲਤੀ ਮੰਨੇ ਕਿ ਬਈ ਤੂੰ ਐਸਕੇਐਮ ਨਾਨ ਪੋਲੀਟੀਕਲ ਕਿਉਂ ਬਣਾਇਆ, ਤਾਂ ਫਿਰ ਮੈਂ ਤਾਂ ਸਵਾਲ ਪੁੱਛੂੰਗਾ ਨਾ ਕਿ ਤੁਸੀਂ ਜਵਾਬ ਦਿਓ ਕਿ ਤੁਸੀਂ ਬਣੇ ਬਣਾਏ ਐਸਕੇਐਮ ਨੂੰ, ਉਹਨਾਂ ਸਿਧਾਂਤਾਂ ਨੂੰ ਕਿਉਂ ਤੋੜਿਆ ਜਿਨ੍ਹਾਂ ਨੇ ਤੋੜਿਆ, ਫੁੱਟ ਉਹਨਾਂ ਨੇ ਪਾਈ, ਜਿਨ੍ਹਾਂ ਨੇ ਉਸ ਵੇਲੇ ਪੋਲੀਟੀਕਲ ਪਾਰਟੀਆਂ ਬਣਾਈਆਂ, ਕੀ ਉਹਨਾਂ ਨੇ ਤੋੜਿਆ, ਜਾਂ ਜਿਹੜਾ ਉਦੋਂ ਤੋਂ ਲੈ ਕੇ ਅੱਜ ਤੱਕ ਉਸ ਸਿਧਾਂਤ ਨੂੰ ਲੈ ਕੇ ਵੀ ਨਹੀਂ ਗੈਰ ਰਾਜਨੀਤਿਕ ਰੱਖਿਆ ਤੇ ਗੈਰ ਰਾਜਨੀਤਿਕ ਹੀ ਚੱਲੂਗਾ, ਗੈਰ ਰਾਜਨੀਤਿਕ ਲੈ ਕੇ ਚੱਲ ਰਹੇ।
ਕੱਲ ਰੇਲ ਰੋਕੋ ਅੰਦੋਲਨ ਹੈਗਾ, ਕਿਸ ਜਗ੍ਹਾ ਤੇ ਕਰ ਰਹੇ ਹੋ, ਕਿੰਨੀਆਂ ਜਥੇਬੰਦੀਆਂ ਕਰ ਰਹੀਆਂ ਹੈਗੀਆਂ?
ਸਾਡੀਆਂ ਦੋਨੋਂ ਫੋਰਮ ਕਰ ਰਹੇ ਨੇ, ਦੋਨਾਂ ਫੋਰਮਾਂ ਦੇ ਇਕਾਹਠ ਪੁਆਇੰਟ ਨੇ।
ਸਾਨੂੰ ਪੂਰੇ ਦੋਨੋਂ ਹੀ ਫੋਰਮ ਇਕੱਲੇ ਪੰਜਾਬ 'ਚ ਨਹੀਂ, ਹਰਿਆਣੇ 'ਚ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਬਿਹਾਰ, ਉੱਤਰਾਖੰਡ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਆਂਧਰਾ ਪ੍ਰਦੇਸ਼, ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਹੋਏਗਾ ਸਾਡੇ ਵੱਲੋਂ।
ਆਖਰੀ ਸਵਾਲ ਵੱਲ ਮੈਂ ਆਉਣਾ ਡੱਲੇਵਾਲ ਸਾਹਿਬ, ਸ਼ੁਭਕਰਨ ਦੇ ਭੋਗ ਨੂੰ ਲੈ ਕੇ ਬੜੀਆਂ ਚਰਚਾਵਾਂ ਚੱਲ ਰਹੀਆਂ, ਪੈਸੇ ਦੇ ਲੈਣ ਦੇਣ ਨੂੰ ਲੈ ਕੇ, ਉਸ ਤੋਂ ਬਾਅਦ ਸਮਾਗਮ ਨੂੰ ਲੈ ਕੇ। ਕਲੀਅਰ ਕਰ ਦਿਓ ਕਿ ਉਹ ਜਿਹੜਾ ਸਮਾਗਮ ਹੋਇਆ ਸੀ ਭੋਗ ਦਾ, ਉਹ ਸਰਕਾਰੀ ਪੱਧਰ ਤੇ ਹੋਇਆ ਸੀ, ਤੁਹਾਡੀ ਜਥੇਬੰਦੀਆਂ ਦੇ ਪੱਧਰ ਤੇ ਹੋਇਆ ਸੀ, ਕਿਵੇਂ ਹੋਇਆ ਸੀ ਉਹ ਸਮਾਗਮ?
ਦੇਖੋ, ਮੈਨੂੰ ਲੱਗਦਾ ਮੈਂ ਕੱਲ੍ਹ ਤੋਂ ਬਹੁਤ ਵਾਰੀ ਇਹਦਾ ਜਵਾਬ ਦੇ ਚੁੱਕਿਆ ਹਾਂ ਕਿ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਬੀਕੇਯੂ ਏਕਤਾ ਸਿੱਧੂਪੁਰ, ਕਿਉਂਕਿ ਸਵਾਲ ਬੀਕੇਯੂ ਏਕਤਾ ਸਿੱਧੂਪੁਰ ਤੇ ਹੈ, ਬੀਕੇਯੂ ਏਕਤਾ।